ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਮਿੱਤਰੋ?
ਠੀਕ ਠਾਕ ਹੋਵੋਗੇ ਸਾਰੇ। ਟੌਪਿਕ ਹੈਗੇ ਅੱਜ ਬਾਹਲੇ।
ਬਾਹਲੇ।
ਹਾਂ, ਬਾਹਲੇ। ਮੇਨ ਟੌਪਿਕ ਇਹ ਆ ਮਿੱਤਰੋ ਵੀ ਜੇ ਕਿਸੇ ਨੇ ਇਟਲੀ ਆਉਣਾ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਇੰਪੋਰਟੈਂਟ ਆ ਉਹਨਾਂ ਲਈ, ਕੀ ਆਪਦਾ ਦੇਖ ਕੇ ਆਉਣ, ਕੀ ਸਿੱਖ ਕੇ ਆਉਣ, ਕੀ ਕੰਮਕਾਰ ਸਿੱਖ ਕੇ ਆਉਣ। ਠੱਗ ਏਜੰਟਾਂ ਤੋਂ ਬਚੋ, ਜਿਹੜੇ ਸਾਡੇ ਕਈ ਬੰਦਿਆਂ ਨਾਲ ਹੋਇਆ, ਤੁਹਾਨੂੰ ਸੱਚਾਈ ਦੱਸਾਂਗੇ ਸਾਰੀ। ਕਿਉਂਕਿ ਜਨਤਾ ਅੱਜ ਕੱਲ੍ਹ ਇੰਡੀਆ ਨਾ ਉਹ ਬਹੁਤ ਆ ਵੀ ਪੈਸੇ ਬਸ ਦੇਣ ਨੂੰ ਫਿਰਦੀ ਆ ਵੀ ਕੋਈ ਵੀ ਸਾਨੂੰ ਬਸ ਬਾੜ ਦੇ ਕੇ ਨਾ ਬਾਹਰਲੇ ਦੇਸ਼। ਇੱਥੇ ਆ ਕੇ ਮੁੜ ਕੇ ਹੁੰਦੇ ਆ ਬਾਬੇ ਔਖੇ, ਜਦੋਂ ਪੱਕੇ ਪੁੱਕੇ ਨਹੀਂ ਹੁੰਦੇ। ਉਹ ਅੱਜ ਆਪਾਂ ਸਾਰੀ ਗੱਲ ਕਰਾਂਗੇ ਕੰਮਾਂ ਬਾਰੇ ਵੀ ਕੀ ਕੰਮ ਸਿੱਖ ਕੇ ਆਓ। ਸਕਿੱਲ ਕੇ ਕੋਈ ਵੀ ਬੰਦੇ ਕੋਲ ਹੋਵੇ ਨਾ, ਬੜੀ ਕੰਮ ਦਾ।
ਸਕਿੱਲ ਕੰਮ ਆਉਂਦੀ ਆ, ਮੇਨ ਤਾਂ ਸਕਿੱਲ ਆ। ਫਿਰ ਬੋਲੀ ਵੀ ਬੰਦਾ ਬੋਲੀ ਦਾ ਵੀ ਚੱਲ ਜਾਂਦਾ ਸਕਿੱਲ ਹੋਵੇ ਕੋਈ ਨਾ ਕੋਈ ਬੰਦੇ ਕੋਲੇ।
ਕਿਉਂਕਿ ਸਕਿੱਲ ਆਇਆ ਬੰਦਾ ਓਵਰ ਟਾਈਮ ਕੰਮ ਕਰੀ ਜਾਂਦਾ ਰਹਿੰਦਾ, ਕੋਈ ਵੀ ਸਕਿੱਲ ਹੋਵੇ ਬੰਦੇ ਕੋਲ। ਤੇ ਅੱਜ ਆਪਾਂ ਪਹਿਲਾਂ ਗੱਲ ਸਟਾਰਟ ਕਰਦੇ ਹਾਂ ਠੱਗ ਏਜੰਟਾਂ ਤੋਂ। ਹੁਣ ਏਜੰਟ ਵਿੱਚ ਮੈਸੇਜ ਵੀ ਕਰਨਗੇ, ਅਸੀਂ ਤਾਂ ਐਂ ਚੱਲਾਂਗੇ ਅਸੀਂ ਤਾਂ।
ਇੱਕ ਮੇਨ ਤਾਂ ਆਪਣਾ ਆਪਣੇ ਬੰਦੇ ਨਾਲ ਹੀ ਜਿਹੜਾ ਹੋਇਆ ਹੈਗਾ।
ਹਾਂ, ਚੱਲ ਏਜੰਟਾਂ ਦਾ ਆਪਾਂ ਨਾਮ ਨਹੀਂ ਲੈਣਾ, ਕੋਈ ਬੰਦਾ ਆਇਆ ਸੀ ਸਾਡਾ ਤੇ ਬੰਦੇ ਨਾਲ ਮਤਲਬ ਵੀ ਇੱਧਰ ਐਂਟਰੀ ਕਰਾਤੀ, ਮੁੜ ਕੇ ਕਿੱਟ ਹੀ ਨਹੀਂ ਜਮ੍ਹਾਂ ਕਰਾਈ।
ਇਹ ਐਂ ਕਰਦੇ ਪਹਿਲਾਂ ਬੰਦੇ ਕਹਿ ਜਾਂਦੇ ਆ, ਉੱਥੋਂ ਕਹਿ ਜਾਂਦੇ ਆ ਵੀ ਸਾਡੀ ਤਾਂ ਜਾਣ ਪਛਾਣ ਆ ਏਜੰਟ ਨਾਲ, ਸਾਡੀ ਏਜੰਟ ਨਾਲ ਵਧੀਆ ਬਣਦੀ ਆ। ਏਜੰਟ ਕਿਸੇ ਦੇ ਸਕੇ ਨਹੀਂ ਹੁੰਦੇ, ਇਹ ਲੱਤ ਮਾਰਦੇ ਇੱਧਰ ਲਿਆ ਕੇ ਬੰਦੇ ਦੇ, ਆਪਦਾ ਦੇਖਦੇ ਆ ਵੀ ਸਾਨੂੰ ਪੈਸੇ ਬਣਦੇ ਆ ਕਿ ਨਹੀਂ ਬਣਦੇ ਹੈਗੇ। ਲੈ ਲੈਂਦੇ ਆ 10-10 ਲੱਖ ਰੁਪਈਆ ਲੈ ਲੈਂਦੇ ਆ ਉੱਧਰੋਂ ਵੀ ਉੱਧਰ ਜਾ ਕੇ ਤੁਹਾਡੇ ਪੇਪਰ ਬਾਅਦ 'ਚ ਕਿੱਟ ਪੱਕੀ ਵੀ ਜਮ੍ਹਾਂ ਕਰਾਵਾਂਗੇ। ਮੁੜ ਕੇ 10 ਲੱਖ ਰੁਪਈਆ ਲੈ ਕੇ ਬੰਦੇ ਦੀ ਬਾਤ ਨਹੀਂ ਪੁੱਛਦੇ ਇੱਥੇ ਆਏ ਦੀ।
ਕਿੱਟ ਭਰਾਉਣ ਦਾ ਮੇਨ ਕਾਰਨ ਹੁੰਦਾ ਇਹਨਾਂ ਦਾ ਇਹ, ਬੰਦੇ ਭਰ ਲੈਂਦੇ ਆ ਬਾਹਲੇ, ਮੁੜ ਕੇ ਇੰਨੇ ਜਣਿਆਂ ਦੀਆਂ ਕਿੱਟਾਂ ਭਰੀਆਂ ਨਹੀਂ ਜਾਂਦੀਆਂ, ਫਿਰ ਇਹ ਵਿੱਚ ਬੰਦਿਆਂ ਨੂੰ ਛੱਡ ਦਿੰਦੇ ਆ ਕਿੱਟਾਂ। ਮਤਲਬ ਕਿੱਟ ਹੁੰਦੀ ਆ, ਤੁਹਾਨੂੰ ਦੱਸੀਏ, ਜਦੋਂ ਬੰਦਾ ਆਉਂਦਾ ਇਟਲੀ 'ਚ ਐਂਟਰ ਹੁੰਦਾ, ਪਹਿਲੀ ਕਿੱਟ ਏਜੰਟ ਨੇ ਜਮ੍ਹਾਂ ਕਰਾਉਣੀ ਹੁੰਦੀ ਹੈ, ਜਿਹਨੇ ਸੱਦਿਆ ਹੁੰਦਾ ਬੰਦਾ, ਵੀ ਉਹਨੇ ਕਸਤੂਰੇ 'ਚ ਜਾ ਕੇ ਜਮ੍ਹਾਂ ਕਰਾਉਣਾ ਹੁੰਦਾ ਵੀ ਇਹ ਬਈ ਮੇਰਾ ਬੰਦਾ ਗਾ, ਇਹ ਪੱਕਾ ਹੁੰਦਾ। ਮਤਲਬ ਪਹਿਲਾਂ ਬੰਦੇ ਨੂੰ 9 ਮਹੀਨੇ ਵਾਲੀ ਸਜੋਰਨ ਉਹ ਕਿੱਟ 'ਤੇ ਮਿਲਦੀ ਹੈ। ਜੇ ਉਹੀ ਨਾ ਜਮ੍ਹਾਂ ਕਰਾਓ ਤਾਂ ਤੁਹਾਡਾ ਮਤਲਬ ਵੀ ਕੱਚਿਆਂ ਵਾਂਗੂ ਹੀ ਰਹਿ ਜਾਂਦਾ ਬੰਦਾ, ਫਿਰ ਤਾਂ ਕੋਈ ਹੱਲ ਹੀ ਨਹੀਂ। ਕੇਰਾਂ ਇੱਕ ਵਾਰ ਜੇ ਉਹ ਤੁਹਾਡੇ ਕੋਲ ਮਿਲ ਜੇ, ਫਿਰ ਹੋਰ ਬਹੁਤ ਹੱਲ ਹੋ ਜਾਂਦੇ ਜੇ ਉਸ ਤੋਂ ਬਾਅਦ ਨਾ ਬੰਦਾ ਭਰਾਵੇ।
ਫਿਰ ਤਾਂ ਕਿਸੇ ਹੋਰ ਮਾਲਕ ਕੋਲੇ ਆਪਾਂ ਕੰਮ 'ਤੇ ਲੱਗ ਕੇ ਉਹਦੇ ਥਰੂ ਵੀ ਕਿੱਟ ਜਮ੍ਹਾਂ ਕਰਾ ਸਕਦੇ ਹਾਂ ਆਪਦੀ, ਪਰ ਪਹਿਲੀ ਉਹ ਤੋਂ ਪਹਿਲਾਂ ਜਿਹਨੇ ਆਪਾਂ ਨੂੰ ਸੱਦਿਆ ਹੁੰਦਾ ਹੈਗਾ ਉਹ ਤੋਂ ਹੀ ਕਰਾਉਣੀ ਪੈਂਦੀ ਆ।
ਕੇਰਾਂ 9 ਮਹੀਨੇ ਵਾਲੀ ਸਜੋਰਨੋ ਲੈਣੀ ਇੰਪੋਰਟੈਂਟ ਆ।
ਅਤੇ ਬੰਦੇ ਜਿਵੇਂ ਹੁਣ ਇਹਨਾਂ ਨੂੰ ਹੁੰਦਾ ਵੀ 20-22 ਬੰਦਿਆਂ ਦਾ ਕੋਟਾ ਹੁੰਦਾ, ਇਹ ਭਰ ਦਿੰਦੇ ਆ 100-100 50-50, 100-100 50-50 ਬੰਦੇ ਤੋਂ ਸੱਦ ਕੇ 10-10 ਲੱਖ ਰੁਪਈਆ ਲੈ ਲੈਂਦੇ ਆ। ਪੱਕੇ 20-22 ਬੰਦਿਆਂ ਨੂੰ ਹੀ ਕਰਾ ਸਕਦੇ ਆ। ਬਾਅਦ 'ਚ 20-22 ਨੂੰ ਕਰਾ ਕੇ ਬਾਕੀਆਂ ਨੂੰ ਉਵੇਂ ਹੀ ਛੱਡ ਦਿੰਦੇ ਆ, ਕਹਿ ਦਿੰਦੇ ਵੀ ਆਪਦਾ ਹੋਰ ਹੱਲ ਲੱਭ ਲਓ ਕੋਈ, ਜਾਂ ਸਪੇਨ ਲੰਘ ਜਾਓ ਜਾਂ ਪੁਰਤਗਾਲ ਲੰਘ ਜਾਓ ਜਾਂ ਕੋਈ ਹੋਰ ਕੋਈ ਆਪਦਾ ਮਾਲਕ ਲੱਭ ਲਓ ਜਿਹੜਾ ਤੁਹਾਡੀ ਕਿੱਟ ਜਮ੍ਹਾਂ ਕਰਾਉਂਦਾ ਹੈਗਾ।
ਜਿਵੇਂ ਹੁਣ ਪਿੱਛੇ ਜੇ ਇਟਲੀ ਨੇ ਲਗਭਗ ਮੈਨੂੰ ਲੱਗਦਾ ਜਿਵੇਂ 100% ਜਿਹਦੇ ਪੇਪਰ ਭਰੇ ਹੋਏ ਸੀ, 100% ਬੰਦਿਆਂ ਦੇ ਵਿੱਚੋਂ 70-80% ਇਟਲੀ ਨੇ ਕੱਢਤੇ, ਬਾਕੀ ਹਜੇ ਤੱਕ ਅਪੁਆਇੰਟਮੈਂਟਾਂ ਨਹੀਂ ਬੰਦਿਆਂ ਨੂੰ ਮਿਲ ਰਹੀਆਂ। ਤੁਸੀਂ ਐਂ ਦੇਖ ਲਓ ਅਪੁਆਇੰਟਮੈਂਟ।
ਅਪੋਇੰਟਮੈਂਟਾਂ ਹੁਣ ਖੁੱਲ੍ਹੀਆਂ ਜੀਆਂ ਨੇ, ਪਰ ਬੰਦਾ ਹੀ ਬਹੁਤ ਮੂਹਰੇ ਬੈਠਾ, ਲਾਈਨ ਹੀ ਬਹੁਤ ਆ, 1.5-2 ਲੱਖ ਤੱਕ ਰੈਫਰੈਂਸ ਨੰਬਰ ਪਹੁੰਚੇ ਪਏ ਆ। ਅਤੇ
ਬਾਕੀ ਹੁਣ ਤਾਂ ਚਲੋ ਮਿਲ ਹੀ ਜਾਂਦੀਆਂ, ਫਿਰ ਵੀ ਆ ਵਿੱਚ ਦੀ ਤਾਂ ਜਮਾਂ ਹੀ ਖੜ੍ਹ ਗਿਆ ਜੀ। ਮਤਲਬ ਜੂਨ ਜੁਲਾਈ ਜੇ ਤਾਂ ਕੰਮ ਠੱਪ ਜਿਹਾ ਹੀ ਹੋ ਗਿਆ ਜੀ। ਮਤਲਬ ਸਾਡੇ ਆਪਦੇ ਬੰਦਿਆਂ ਦੇ ਭਰੇ ਹੋਏ ਆ, ਹੁਣ ਤਾਂ ਐਂ ਸੀ ਵੀ ਚਲੋ ਵੀ ਗਏ ਪੇਪਰ, ਹੁਣ ਤਾਂ ਲੰਘ ਗਏ। ਕਈਆਂ ਨਾਲ ਹੋਇਆ ਵੀ ਆ, ਨਕਲੀ ਡੇਟਾਂ ਬਹੁਤ ਵੇਚੀਆਂ ਨੇ ਯਾਰ ਏਜੰਟਾਂ ਨੇ।
ਨਕਲੀ ਡੇਟਾਂ ਹੋ ਗਈਆਂ ਅਤੇ ਕਈਆਂ ਦੇ ਵਿਚਾਰਿਆਂ ਦੀਆਂ ਉਹੀ ਲੰਘ ਗਈਆਂ ਪਏ ਪਏ, ਜਿਹੜਾ ਉਹ ਹੁੰਦਾ ਗਾ ਕੀ ਮਿਲਦਾ ਹੁੰਦਾ ਪਹਿਲਾਂ
ਨੂੰ ਲਾਸਟ
ਲੋਸ 'ਤੇ ਲੰਘੇ ਬੰਦਿਆਂ ਦੇ, ਸਾਡੇ ਬੰਦਿਆਂ ਦਾ ਵੀ ਹਫ਼ਤਾ ਕੀ ਰਹਿ ਗਿਆ ਸੀ ਲੰਘਣ ਵਿੱਚ, ਪਰ ਉਦੋਂ ਪਹਿਲਾਂ ਪਹਿਲਾਂ ਰੈਫਰੈਂਸ ਨੰਬਰ ਆ ਗਏ।
ਗੱਲ ਕਰ ਮਿਲ ਗਈ ਜ਼ਿਆਦਾ।
ਚਲੋ।
ਬਾਕੀ ਜੇ ਫੈਮਿਲੀ ਵਾਲੇ ਪੇਪਰ ਆ ਤਾਂ ਤੁਸੀਂ 15 ਦਿਨ ਪਹਿਲਾਂ ਜਾ ਕੇ ਜਮ੍ਹਾਂ ਕਰਾ ਸਕਦੇ ਹੋ। ਆਹ 9 ਮਹੀਨੇ ਵਾਲਿਆਂ 'ਤੇ ਨਹੀਂ ਕਰਾ ਸਕਦੇ ਹੁੰਦੇ ਉਹ। ਜੇ ਨੂਲਾ ਵਾਸਤਾ ਲੰਘਣ ਵਾਲਾ ਵੀ ਹੋਵੇ, 15 ਦਿਨ ਪਹਿਲਾਂ ਜਾ ਕੇ ਜਮ੍ਹਾਂ ਕਰਾ ਸਕਦੇ ਹੋ। ਅਤੇ ਆਹ ਗੱਲ ਆ ਵੀ ਆਪਦਾ ਬਈ ਏਜੰਟਾਂ ਨਾਲ ਪਹਿਲਾਂ ਗੱਲ ਕਰਕੇ ਆਓ ਪੂਰੀ ਚੰਗੀ ਤਰ੍ਹਾਂ। ਅਤੇ
ਇੱਕ ਹੈ ਨਾ ਏਜੰਟ ਪਹਿਲਾਂ ਤਾਂ ਬੰਨ੍ਹ ਲੈਂਦੇ ਆ ਬੰਦੇ ਨੂੰ, ਪੂਰੀਆਂ ਗੱਲਾਂ ਵਿੱਚ ਬੰਨ੍ਹ ਲੈਂਦੇ ਆ ਵੀ ਹਾਂ ਕੋਈ ਨਹੀਂ ਤੇਰੀ ਜਮ੍ਹਾਂ ਕਰਾਵਾਂਗੇ, ਆਹ ਕਰਾਂਗੇ, ਉਹ ਕਰਾਂਗੇ, ਇੱਥੇ ਆ ਕੇ ਮੁੱਕਰਦੇ ਨੇ, ਇੱਥੇ ਆ ਕੇ ਮਾਰਦੇ ਆ ਲੱਤ ਤਾਂ ਬੰਦੇ ਦੇ।
ਇੱਥੇ ਆ ਕੇ ਮੇਨ ਰਿਸ਼ਤੇਦਾਰ ਵੀ ਕਿਸੇ ਦਾ ਕੁਛ ਨਹੀਂ ਲੱਗਦਾ, ਸਗੇ ਮਾਮੇ ਚਾਚੇ ਤਾਏ ਵੀ ਇਹੋ ਜਿਹਾ ਕਰ ਜਾਂਦੇ ਆ। ਮੁੜ ਕੇ ਬੰਦਾ ਦੇਖਦਾ ਤਾਂ ਟਾਂ ਨੂੰ ਇੱਦੋਂ ਕਿ ਕੋਈ ਬੰਦਾ ਦੂਜੇ ਬੇਗਾਨੇ 'ਤੇ ਟਰੱਸਟ ਕਰ ਲਵੇ, ਉਹਨੂੰ ਕਹਿ ਦੇ ਵੀ ਪੈਸੇ ਭਾਵੇਂ ਲੱਖ 2 ਲੱਖ ਵੀਰੇ ਜ਼ਿਆਦਾ ਲੈ ਲਈ, ਪਰ ਵੀ ਪੱਕੇ ਪੱਕੇ ਕਰਾਈ।
ਪਰ ਕੰਮ ਪਾਰ ਲਾਈ, ਕੰਮ ਪਾਰ ਕਰੀ।
ਪੈਸੇ ਲੈ ਜਾਂਦੇ ਯਾਰ, ਪੈਸੇ ਬੰਦਾ ਜੇ 15 ਲੱਖ ਲਾ ਕੇ ਆਉਂਦਾ, 15 ਲੱਖ ਵੈਸੇ ਤਾਂ ਨਜਾਇਜ਼ ਆ, ਇੰਨੇ ਤਾਂ ਲੱਗਦੇ ਵੀ ਨਹੀਂ। ਮੇਨ ਜੇ ਸਹੀ ਇਟਲੀ ਦੇ ਰੇਟਾਂ ਦੀ ਗੱਲ ਕੀਤੀ ਜਾਵੇ, ਜੇ ਏਜੰਟ ਆਪਦੇ ਵੀ 2-4 ਲੱਖ ਰੁਪਈਆ ਖਾਵੇ ਤਾਂ 7-8 ਲੱਖ 'ਚ ਬੰਦਾ ਵਧੀਆ ਉਹ ਸੈੱਟ ਕਰ ਦਿੰਦਾ, ਜੇ ਆਪ ਵੀ 2-4 ਲੱਖ ਰੁਪਈਆ ਖਾਵੇ ਏਜੰਟ। ਪਰ ਇਹ ਲੈਂਦੇ ਆ, ਚੱਲ 15 ਲੱਖ ਵੀ ਯਾਰ ਚੱਲ ਲਓ ਤੁਸੀਂ,
15 ਦਾ, 15 ਤੋਂ 18, ਹੁਣ ਤਾਂ 18 18 ਵੀ ਲਈ ਜਾਂਦੇ ਆ ਵਿੱਚ।
ਚੱਲ ਲਓ ਪੈਸੇ ਜਿੰਨੇ ਲੈਣੇ ਆ, ਪਰ ਯਾਰ ਬੰਦਾ ਪੈਸੇ ਲਾ ਕੇ ਆਇਆ ਹੈਗਾ, ਤੁਸੀਂ ਉਹਨੂੰ ਪੱਕਾ ਕਰਾਓ, ਸਾਰਾ ਕੁਛ ਕਰਾਓ।
ਕੰਮ ਦੇਵੋ ਉਹਨੂੰ, ਕੰਮ ਦੇਵੋ।
ਸਾਨੂੰ ਆਪ ਯਾਰ ਬਹੁਤ ਬੰਦੇ ਮਿਲਦੇ ਆ ਨਗਰ ਕੀਰਤਨਾਂ ਦੇ, ਮੈਨੂੰ ਬਹੁਤ ਬੰਦੇ ਮਿਲੇ ਆ, ਕਹਿੰਦੇ ਯਾਰ ਵੀਰੇ ਐਂ ਕੀਤੀ ਏਜੰਟ ਨੇ ਇੱਥੇ ਆ ਕੇ ਉਹੀ ਨਹੀਂ ਕਿੱਟ ਹੀ ਨਹੀਂ ਜਮ੍ਹਾਂ ਕਰਾਈ ਹੈਗੀ। ਸੋ ਆਹ ਗੱਲਬਾਤ ਆ, ਤੁਸੀਂ ਏਜੰਟਾਂ ਨਾਲ ਸਾਰੀ ਗੱਲ ਪੂਰੀ ਆਪਦੀ ਨਿਬੇੜ ਕੇ ਆਓ।
ਅਤੇ ਕੰਮ ਦਾ ਵੀ ਆਪਦਾ ਉਹਨਾਂ ਨਾਲ ਪਹਿਲਾਂ ਹੀ ਗੱਲ ਕਰਿਆ ਕਰੋ, ਕਿਉਂਕਿ ਇੱਥੇ ਕੰਮ ਮਿਲਦਾ ਨਹੀਂ ਵੀਰੇ, ਬਹੁਤ ਔਖਾ ਕੰਮ ਦਾ।
ਹਾਂ, ਉਹਨੂੰ ਕਹੇ ਵੀ ਜਾਂ ਪਹਿਲਾਂ ਦੱਸ ਦੇ ਵੀ ਸਾਨੂੰ ਕੰਮ ਨਹੀਂ ਦੇਣਾ ਤੂੰ, ਵੀ ਕੰਮ ਅਸੀਂ ਕਿਸੇ ਹੋਰ ਨਾਲ ਗੱਲ ਕਰਕੇ ਰੱਖੀਏ, ਕਿਉਂਕਿ ਸਿਆਲਾਂ 'ਚ ਤਾਂ ਜਮਾਂ ਹੀ ਕੰਮ ਠੱਪ ਹੋ ਜਾਂਦਾ ਇੱਥੇ।
ਹੁਣ ਕੰਮ ਬੰਦ ਹੋਣ ਵਾਲੀ ਆ, ਮਹੀਨਾ 2 ਮਹੀਨੇ ਹੋਰ ਆ, ਉਦੋਂ ਬਾਅਦ ਕੰਮ ਘੱਟ ਜਾਣੇ ਆ ਖੇਤੀਬਾੜੀ ਦੇ, ਔਖੇ ਹੀ ਮਿਲਣੇ ਆ। ਅਤੇ ਇੱਕ ਬਾਈ ਬੰਦੇ ਪੁੱਛਦੇ ਆ ਜ਼ਿਆਦਾਤਰ ਵੀ ਆਪਾਂ ਕਿਹੜੀ ਕੰਮ ਸਿੱਖ ਕੇ ਆਈਏ ਇੰਡੀਆ ਤੋਂ, ਕਿਹੜੀ ਸਕਿੱਲ ਲੈ ਕੇ ਆਈਏ। ਅਤੇ ਜ਼ਿਆਦਾਤਰ ਇੱਥੇ ਮੁੰਡੇ ਵਾਲ ਕਟਿੰਗ ਦਾ ਬਹੁਤ ਸਿੱਖ ਕੇ ਆਉਂਦੇ ਨੇ, ਉਹ ਵੀ ਵਧੀਆ ਹੈਗਾ ਕੰਮ, ਕਿਉਂਕਿ ਉਹ ਬਹੁਤ ਇੱਥੇ ਜ਼ਰੂਰਤ ਵੀ ਆ ਅਤੇ ਚੱਲਦਾ ਵੀ ਆ ਬਹੁਤ ਕੰਮ, ਪੈਸੇ ਵੀ ਵਧੀਆ ਬਣਦੇ ਆ ਉਹਦੇ ਵਿੱਚ। ਫਿਰ ਆ ਗਿਆ ਪਲੰਬਰ ਦਾ ਕੰਮ ਆ ਗਿਆ, ਉਹ ਵੀ ਬਹੁਤ ਮਹਿੰਗਾ ਇੱਥੇ ਜੇ ਪਲੰਬਰ ਦਾ ਕੰਮ ਆਪਾਂ ਕਿਸੇ ਇਟਾਲੀਅਨ ਤੋਂ ਕਰਾਉਂਦੇ ਹਾਂ।
ਬਾਲ ਕਟਿੰਗ ਵਾਲੇ 'ਚ ਇੱਦਾਂ ਯਾਰ ਬੰਦਾ ਜੇ ਫੈਕਟਰੀ 'ਚ ਵੀ ਕੰਮ ਕਰਦਾ ਨਾ, ਚੱਲ ਪਹਿਲਾਂ 2 ਕੁ ਸਾਲ ਤਾਂ ਊਂ ਵੀ ਕਿਤੇ ਕਰ ਸਕਦਾ ਗਾ, ਘਰੇ ਬਹਿ ਕੇ ਵੀ ਆਪਦੇ ਕਿਸੇ ਦੇ, ਮਤਲਬ ਜੇ ਕੋਈ ਵਧੀਆ ਕੱਟਦਾ ਯਾਰ ਗਾਹਕ ਤਾਂ ਆਪਦੇ ਆਪ ਜਾਣ ਲੱਗ ਜਾਂਦੇ ਆ।
ਹਾਂ, ਘਰੇ ਵੀ ਜਾ ਕੇ ਵੀ ਬੰਦੇ ਕਟਾਈ ਜਾਂਦੇ ਰਹਿੰਦੇ ਆ ਵਾਲ ਉਹਦੇ ਕੋਲ।
ਬਾਕੀ ਜੇ ਬਾਅਦ 'ਚ ਬੰਦਾ ਫੈਕਟਰੀ ਵਗੈਰਾ 'ਚ ਵੀ ਲੱਗ ਜੇ, ਸ਼ਨੀ ਐਤਵਾਰ ਆਰਾਮ ਨਾਲ ਕੱਟ ਹੀ ਜਾਂਦਾ ਬੰਦਾ। ਜੇ 2-3 ਬੰਦੇ ਵੀ ਕੱਢਦਾ, ਇੱਥੇ ਬਾਹਲਾ ਰੇਟ ਨਹੀਂ ਹੈਗਾ ਚਲੋ ਵਾਲ ਕੱਟਣ ਦਾ। ਆਪਾਂ ਜਿਵੇਂ ਹੁਣ ਕੈਨੇਡਾ 'ਚ ਤਾਂ 50-60 ਡਾਲਰ ਲੈਂਦੇ ਆ ਕਹਿੰਦੇ, ਇੱਥੇ ਮਤਲਬ 20 ਕੁ ਡਾਲਰ, 20 ਕੁ ਯੂਰੋ ਹੁੰਦੇ ਆ ਉਹਦੇ ਦਾੜ੍ਹੀ ਅਤੇ ਵਾਲਾਂ ਦੇ।
ਵਾਲਾਂ ਦੇ।
ਫਿਰ ਵੀ ਜੇ ਬੰਦਾ ਉਹ 15 ਵੀ ਲਈ ਜਾਵੇ, ਵਾਧੂ ਗਾਹਕ ਆ ਜਾਂਦੇ ਆ, ਜੇ ਸਕਿੱਲ ਹੈਗੀ ਆ ਬੰਦੇ ਕੋਲ ਵੀ ਵਧੀਆ ਕੱਟਦਾ, ਕਿਉਂਕਿ ਇੰਡੀਆ ਵਾਲੇ ਨਾਲ ਦੇ ਹਰੇਕ ਕਟਾਉਣ ਨੂੰ ਫਿਰਦਾ, ਇੱਥੇ ਘੱਟ ਵੱਧ ਹੀ ਮਿਲਦੇ ਆ ਉੱਦਾਂ ਦੇ ਸੋਹਣੇ ਕੱਟਣ ਵਾਲੇ।
ਇੱਥੇ ਜ਼ਿਆਦਾਤਰ ਪਾਕਿਸਤਾਨੀ ਹੁੰਦੇ ਨਾ ਵਾਲ ਕੱਟਣ ਵਾਲੇ, ਉਹਨਾਂ ਨੂੰ ਦਾੜ੍ਹੀ ਦੂੜੀ ਨਹੀਂ ਕੱਟਣੀ ਆਉਂਦੀ ਹੁੰਦੀ ਹੈਗੀ ਜ਼ਿਆਦਾ, ਵਾਲ ਤਾਂ ਕੱਟ ਲੈਂਦਾ।
ਹਾਂ, ਮੁੱਛਾਂ ਮਾਛਾਂ ਬੰਨਣੀਆਂ ਸਿੱਖਿਆ ਹੋਵੇ ਬੰਦਾ ਵਾਧੂ ਹੈ।
ਮੁੱਛਾਂ ਬੰਨ੍ਹਣੀਆਂ ਸਿੱਖਿਆ ਵੇ, ਉਹ ਬਹੁਤ ਕੰਮ ਚੱਲੀ ਜਾਂਦਾ। ਫਿਰ ਪਲੰਬਰ ਦਾ ਕੰਮ ਹੋ ਗਿਆ, ਇਲੈਕਟ੍ਰੀਸ਼ਨ ਦਾ ਕੰਮ ਹੋ ਗਿਆ।
ਕਿਉਂਕਿ ਆਪਣੇ ਪਲੰਬਰ, ਇਲੈਕਟ੍ਰੀਸ਼ਨ ਅਤੇ ਮਿਸਤਰੀ ਇਹ ਆਪਣੇ ਇੰਡੀਅਨਾਂ ਦੇ ਘਰਾਂ 'ਚ ਲਗਭਗ, ਇਟਲੀ ਤੁਹਾਨੂੰ ਪਤਾ ਯਾਰ ਪੁਰਾਣਾ ਬਹੁਤ ਆ, ਹਰੇਕ ਕੋਈ ਵੀ ਨਵਾਂ ਘਰ ਲੈਂਦਾ ਨਾ, ਮਾੜਾ ਮੋਟਾ ਕੰਮ ਹੋਣ ਵਾਲਾ ਹੀ ਹੁੰਦਾ, ਪਲਾਸਟਰ ਕਰਨ ਵਾਲਾ ਹੁੰਦਾ, ਇਲੈਕਟ੍ਰੀਸਿਟੀ ਦਾ ਕਰਨ ਵਾਲਾ ਹੁੰਦਾ, ਪਲੰਬਰ ਵਗੈਰਾ ਦਾ ਕਰਨ ਵਾਲਾ ਹੁੰਦਾ।
ਹੂੰ
ਇਹ ਕੰਮ ਜੇ ਬੰਦੇ ਕੋਲ ਹੋਵੇ, ਆਪਣੇ ਬੰਦੇ ਹੁਣ ਜਿਵੇਂ ਅਸੀਂ ਘਰ ਲਿੱਤਾ, ਅਸੀਂ ਵੀ ਲੱਭਦੇ ਫਿਰਦੇ ਵੀ ਹਰੇਕ ਕੰਮ 'ਚ ਕੋਈ ਨਾ ਕੋਈ ਬੰਦਾ ਵੀ ਜਿਹੜਾ ਆਹ ਕੰਮ ਕਰਦੇ, ਕਿਉਂਕਿ ਇੰਡੀਅਨ ਆਪਣੇ ਹੁਣ ਪੈਸੇ ਥੋੜ੍ਹੇ ਲੈਂਦੇ ਆ।
ਹੂੰ
ਜੇ ਇਟਾਲੀਅਨ ਆਪਾਂ ਕੋਈ ਨਿੱਕੀ ਜਿਹੀ ਐਂ ਕੰਧ ਵੀ ਪਲਾਸਟਰ ਕਰਾਉਣੀ ਆ, ਇਹ ਜਦੀ ਕਹਿ ਦਿੰਦੇ ਆ 400 ਯੂਰੋ ਲੱਗੂ, 500 ਯੂਰੋ ਲੱਗੂਗਾ।
ਇਹ ਤਾਂ ਬਹੁਤ ਬਣਾ ਦਿੰਦੇ ਨੇ।
ਜਿਵੇਂ ਆਪਣਾ ਬੰਦਾ 100-150 ਯੂਰੋ 'ਚ ਵੀ ਕਰ ਸਕਦਾ ਵੀ ਵਧੀਆ ਇੱਕ ਇੱਕ ਕੰਧ ਆਪਣੇ ਜਿੰਨਾ ਮਤਲਬ ਦਿਹਾੜੀ 'ਚ ਕਰ ਜਾਂਦਾ, 100-150 ਯੂਰੋ ਬੰਦਾ ਇੱਕ ਦਿਹਾੜੀ ਦਾ ਪਾ ਸਕਦਾ ਆਰਾਮ ਨਾਲ, ਜੇ ਮਿਸਤਰੀ ਪੁਣੇ ਦਾ ਕੰਮ ਹੋਵੇ।
ਹੂੰ ਹੂੰ ਨਾਲੇ ਪੈਸੇ ਵਧੀਆ ਬਣਦੇ ਆ ਸਕਿੱਲ ਵਿੱਚ ਬੰਦੇ ਨੂੰ ਕੋਈ ਵੀ ਸਿੱਖੀ ਹੋਵੇ।
ਕਿਉਂਕਿ ਜੇ ਬੰਦੇ ਕੋਲ ਪੇਪਰ ਵੀ ਨਹੀਂ ਹੈਗੇ ਨਾ, ਸਕਿੱਲ ਵਾਲੇ ਬੰਦੇ ਕੋਲ ਕੋਈ ਵੀ ਆ, ਮਤਲਬ ਆਪਣੇ ਹੁਣ ਇੰਡੀਅਨਾਂ ਦੇ ਘਰਾਂ ਕਿਹੜਾ ਛਾਪਾ ਪੈਂਦਾ, ਅਗਲਾ ਲੈ ਜਾਂਦਾ ਵੀ ਚੱਲ ਆਇਆ ਤੈਨੂੰ ਦੇ ਦਾਂਗੇ, ਇਹਨਾਂ ਨੇ ਰੋਟੀ ਪਾਣੀ ਵੀ ਕਰ ਦਾਂਗੇ, ਵੀ ਇਹਨਾਂ ਨੇ ਪੈਸੇ ਤੇਰੇ।
ਹੂੰ
ਇੱਦਾਂ ਵੀ ਐ ਕੋਈ ਸਕਿੱਲ ਕੋਈ ਨਾ ਕੋਈ ਸਿੱਖ ਕੇ ਆਊ, ਆਪਾਂ ਉੱਥੇ ਸੰਗ ਮਾਰ ਜਾਂਦੀ ਆ, ਪਰ ਬਾਅਦ 'ਚੋਂ ਸਿੱਖਿਆ ਹੋਇਆ ਕੰਮ ਆਉਂਦਾ, ਮੁੜ ਕੇ ਬੰਦਾ ਇੱਥੇ ਆ ਕੇ ਪਛਤਾਉਂਦਾ। ਬਾਕੀ ਸਿਆਲੋ ਸਿਆਲ ਖੇਤੀ ਖੂਤੀ ਵਾਲੇ ਕੰਮ ਤਾਂ ਫਿਰ ਚੱਲਦੇ ਨਹੀਂ ਬਾਬੇ, ਇਹੋ ਜਿਹੇ ਕੰਮ ਹੀ ਕੰਮ ਆਉਣੇ ਆ।
ਹੂੰ ਤੇ ਫਿਰ ਇੱਕ ਹੁਣ ਬਹੁਤ ਚੱਲ ਰਿਹਾ, ਬੰਦੇ ਲਥਵੀਨੀਆ ਆ ਰਹੇ ਨੇ।
ਲਿਥੁਆਨੀਆ।
ਲਿਥਵਾਨੀਆ, ਲਿਥਵਾਨੀਆ ਆਉਂਦਾ ਜਿਨ੍ਹਾਂ ਕੋਲ ਦੁਬਈ ਦਾ ਲਾਇਸੈਂਸ ਆ, ਸਾਊਦੀ ਅਰਬ ਦਾ ਲਾਇਸੈਂਸ ਆ।
ਬਹੁਤ ਆਪਾਂ ਨੂੰ ਕਮੈਂਟ ਆਉਂਦਾ ਵੀ ਹੈਵੀ ਡਰਾਈਵਿੰਗ ਲਾਇਸੈਂਸ ਆ ਵੀਰੇ ਸਾਡੇ ਕੋਲ, ਇਟਲੀ ਚੱਲੂ?
ਹੂੰ।
ਇਟਲੀ ਨਹੀਂ ਯਾਰ, ਲਿਥੁਆਨੀਆ ਕੰਟਰੀ ਆ, ਇਹ ਯੂਰਪ 'ਚ ਹੀ ਆ, ਪੋਲੈਂਡ ਦੇ ਨਾਲ ਲੱਗਦੀ ਆ ਕੰਟਰੀ, ਕੰਟਰੀ ਵੀ ਸੋਹਣੀ ਆ।
ਇਟਲੀ 'ਚ ਨਹੀਂ ਚੱਲਦਾ। ਹੂੰ ਤੇ ਇੰਡੀਆ ਵਾਲਾ ਨਹੀਂ ਚੱਲਦਾ ਉੱਥੇ, ਇੰਨਾ ਅਰਬ ਕੰਟਰੀਆਂ ਦਾ ਚੱਲਦਾ ਉੱਥੇ।
ਦੁਬਈ, ਅਬੂ ਧਾਬੀ, ਅਬੂ ਧਾਬੀ ਤਾਂ ਮਤਲਬ ਦੁਬਈ ਹੀ ਹੋ ਗਿਆ, ਕਤਰ ਵਗੈਰਾ ਸਾਰੇ ਮਤਲਬ ਇਹਨਾਂ ਦੇ ਹੈਵੀ ਡਰਾਈਵਿੰਗ ਲਾਇਸੈਂਸ, ਜਿਵੇਂ ਟਰਾਲੇ ਵਾਲਾ ਕਿਸੇ ਕੋਲ ਵੀ ਹੈਗਾ, ਦੁਬਈ ਚਲਾਉਂਦਾ ਰਿਹਾ, ਮਾੜਾ ਮੋਟਾ ਐਕਸਪੀਰੀਅੰਸ ਆ।
ਹੂੰ ਉੱਥੇ ਤੁਸੀਂ ਕਿਸੇ ਵੀ ਇਹ ਵੀਜ਼ਾ ਲੈਣਾ ਵੀ ਉੱਥੇ ਦਾ ਸੌਖਾ ਹੈਗਾ। ਕਿਸੇ ਵੀ ਕੰਪਨੀ ਜਿਹੜੀਆਂ ਟਰੱਕਿੰਗ ਦਾ ਕੰਮ ਆ, ਉਹਨਾਂ ਨਾਲ ਸਿੱਧਾ ਕੰਟੈਕਟ ਕਰੋ, ਆਪਦਾ ਲਾਇਸੈਂਸ ਭੇਜੋ ਉਹਨਾਂ ਨੂੰ, ਉਹ ਤੁਹਾਡਾ ਆਪ ਹੀ ਵੀਜ਼ਾ ਲਵਾ ਕੇ ਦਿੰਦੇ ਆ, ਆਪ ਹੀ ਤੁਹਾਨੂੰ ਉੱਥੇ ਸੱਦਦੇ ਆ। ਅਤੇ ਫਿਰ ਤੁਸੀਂ ਸਾਰੇ ਯੂਰਪ 'ਚ ਟਰੱਕ ਚਲਾਉਣਾ, ਟਰੱਕ 'ਚ ਹੀ ਰਹਿਣਾ ਹੁੰਦਾ ਹੈਗਾ। ਤੁਹਾਨੂੰ ਗੇੜੇ ਦੇਈ ਜਾਣੇ ਉਹਨਾਂ ਨੇ ਵੀ ਹਾਂ ਇਟਲੀ ਦਾ ਗੇੜਾ, ਇਟਲੀ ਜਿਹੜੀ ਫੈਕਟਰੀ 'ਚ ਤੁਸੀਂ ਸਮਾਨ ਲਾਇਆ ਹੈਗਾ ਉਹਦੇ ਕੋਲੋਂ ਹੀ ਹੋਰ ਫੈਕਟਰੀ 'ਚੋਂ ਚੱਕ ਕੇ ਤੁਸੀਂ ਫਰਾਂਸ 'ਚ ਛੱਡਣਾ ਸਮਾਨ, ਫਰਾਂਸ 'ਚ ਲਾਇਆ ਹੈਗਾ ਹੋਰ ਫੈਕਟਰੀ 'ਚੋਂ ਚੱਕ ਕੇ ਸਪੇਨ 'ਚ ਛੱਡਣਾ ਹੈਗਾ।
ਅੱਜ ਕੱਲ੍ਹ ਤਾਂ ਬਹੁਤ ਮੁੰਡੇ ਆ ਰਹੇ ਆ ਦੁਬਈ ਤੋਂ, ਬਹੁਤ ਜ਼ਿਆਦਾ ਸਾਨੂੰ ਮਿਲੇ ਵੀ ਨੇ ਬਾਕੀ, ਤੇ ਵੀ ਉੱਥੋਂ ਆ ਜਾਂਦੇ ਆ, ਨਾਲੇ ਪੈਸੇ ਵੀ ਨਹੀਂ ਬਾਹਲੇ ਲੱਗਦੇ
ਹੂੰ ਬਹੁਤ ਲੋਕ ਆ ਰਹੇ ਨੇ। ਮਤਲਬ ਇਹ ਇੱਕ ਇਹ ਪੈਸੇ ਵੀ ਨਹੀਂ ਜ਼ਿਆਦਾ ਲੱਗਦੇ, ਇੱਕ ਜਰੀਆ ਵਧੀਆ ਹੈਗਾ ਮਤਲਬ ਯੂਰਪ 'ਚ ਐਂਟਰ ਹੋਣ ਦਾ।
ਤੇ ਪੈਸੇ ਬਣਦੇ ਵੀ ਵਧੀਆ ਨੇ, ਐਂ ਵੀ ਦੇਖੋ ਤੁਸੀਂ।
ਅਤੇ ਇੱਕ ਬਣਨ ਦਾ ਵੀ ਕੰਪਨੀ ਕੰਪਨੀ 'ਤੇ ਡਿਪੈਂਡ ਆ। ਜਿਵੇਂ ਸਾਨੂੰ ਕਈ ਬੰਦੇ ਮਿਲਿਆ, ਉਹ ਤਾਂ ਦੱਸਦਾ ਵੀ ਸਾਨੂੰ 2500 ਤੋਂ 3000 ਯੂਰੋ ਬਣੀ ਜਾਂਦਾ ਬਾਈ ਮਹੀਨੇ ਦਾ, ਟਰੱਕ 'ਚ ਹੀ ਰਹਿੰਦੇ ਆ। ਕਹਿੰਦੇ ਖਰਚਾ ਪਾਣੀ ਸਾਡਾ ਖਾਣ ਪੀਣ ਦਾ ਕਿੰਨਾ ਕੁ ਆਉਂਦਾ, 200-250 ਯੂਰੋ ਆਉਂਦਾ ਹੈਗਾ, ਅਤੇ ਬਾਕੀ ਸਾਨੂੰ ਇੰਨਾ ਬਣੀ ਜਾਂਦਾ 2500 ਤੋਂ 3000। ਅਤੇ ਵਿੱਚ ਸਾਨੂੰ ਇੱਕ ਮੈਨੂੰ ਮੁੰਡੇ ਮਿਲੇ ਸੀਗੇ ਦੋ ਤਿੰਨ ਹੋਰ ਗੁਰੂ ਘਰ ਮਿਲੇ ਸੀਗੇ, ਉਹ ਦੱਸਦੇ ਸੀ ਬਾਈ ਯਾਰ ਲੋਕ ਝੂਠ ਬੋਲਦੇ ਨੇ ਵੀ ਸਾਨੂੰ ਤਾਂ 1800 ਤੋਂ 2000 ਹੀ ਬਣਦਾ ਹੈਗਾ। ਇਹ ਇੱਕ ਕੰਪਨੀ ਕੰਪਨੀ 'ਤੇ ਡਿਪੈਂਡ ਆ, ਕੋਈ ਕੰਪਨੀਆਂ ਵਧੀਆ ਦਿੰਦੀਆਂ ਨੇ ਪੈਸੇ, ਕੋਈ ਨਹੀਂ ਦਿੰਦੀਆਂ ਹੈਗੀਆਂ।
ਪਰ ਵੀ ਹਾਂ ਇੰਨਾ ਕੁ ਹੈਗਾ ਵੀ ਤੁਸੀਂ 1800 ਤੋਂ ਲੈ ਕੇ 3000 ਯੂਰੋ ਦੇ ਵਿੱਚ ਵਿੱਚ ਰੱਖ ਲਓ, ਵੀ ਆ ਬਾਕੀ ਅੱਡ ਅੱਡ ਕੰਪਨੀ 'ਤੇ ਆ ਵੀ ਤੁਹਾਨੂੰ ਕਿੰਨੇ ਪੇ ਕਰਦੀ ਆ ਉਹ।
ਉਹ ਗੇੜਿਆਂ ਵਗੈਰਾ ਦਾ ਹਿਸਾਬ ਕਿਤਾਬ ਹੁੰਦਾ, ਜਿਵੇਂ ਕਈ ਵਾਰ ਆਫ ਹੋ ਜਾਂਦੀ ਆ ਕੰਪਨੀਆਂ ਦੀ, ਉਹ ਉੱਥੇ ਹੀ ਕਰਾ ਦਿੰਦੇ ਆ ਜਿੱਥੇ ਮਤਲਬ ਤੁਹਾਡਾ ਟਰੱਕ, ਜਿਵੇਂ ਹੁਣ ਇਟਲੀ 'ਚੋਂ ਤੁਸੀਂ, ਉਹ ਕਹਿੰਦੇ ਵੀ ਆਪਦਾ ਦਿਨ ਤੇਰੀ ਰੈਸਟ ਆ, ਵੀ ਟਰੱਕ ਦੀ ਇੱਥੇ ਹੀ ਆਪਦਾ ਰਹੀਂ।
ਹੂੰ ਹੂੰ
ਮਤਲਬ ਲਿਥੁਆਨੀਆ ਨਹੀਂ ਤੁਸੀਂ ਮੁੜ ਕੇ ਜਾਣਾ ਹੁੰਦਾ। ਉਹਨਾਂ ਦੀਆਂ ਜਿਹੜੀਆਂ ਕੰਪਨੀਆਂ ਸਾਰੇ ਯੂਰਪ 'ਚ, ਜਿਵੇਂ ਹੁਣ ਮੈਂ ਫੈਕਟਰੀ 'ਚ ਕੰਮ ਕਰਦਾ, ਮਣੀ ਇੱਥੇ ਇਟਲੀ 'ਚ ਕਿਸੇ ਫੈਕਟਰੀ 'ਚ ਕੰਮ ਕਰਦਾ, ਉਹ ਮਤਲਬ ਗੇੜੇ ਚੱਕ ਲੈਂਦੀਆਂ ਉਹਨਾਂ ਦਾ ਵੀ ਮੇਰੇ ਵਾਲੀ ਫੈਕਟਰੀ ਨੇ ਇਹਦੀ ਫੈਕਟਰੀ 'ਚ ਕੋਈ ਸਮਾਨ ਲਾਉਣਾ ਹੈਗਾ, ਉਹ ਐਂ ਗੇੜੇ ਲਵਾਈ ਜਾਂਦੇ ਰਹਿੰਦੇ ਆ, ਮਤਲਬ ਸਾਰਾ ਫੋਨਾਂ 'ਤੇ ਹੀ ਹੁੰਦਾ ਸਿਸਟਮ।
ਹੂੰ। ਉਹ ਸਾਰਾ ਕੁਝ ਫੋਨ 'ਤੇ ਆਈ ਜਾਂਦਾ ਰਹਿੰਦਾ ਵੀ ਹਾਂ ਇੱਥੋਂ ਗੇੜਾ ਚੱਕ ਕੇ ਆਹ ਕੰਟਰੀ 'ਚ ਲਾਇਆ ਜਾਂ ਆਹ ਸਟੇਟ 'ਚ ਚੱਲ ਜਾ, ਉਹ ਸਾਰਾ ਕੁਝ ਮੈਪ 'ਤੇ ਆਈ ਜਾਂਦਾ ਰਹਿੰਦਾ, ਉਵੇਂ ਉਵੇਂ ਆਪਾਂ ਕਰਨਾ ਹੁੰਦਾ ਹੈਗਾ ਕੰਮ। ਵੀ ਬਹੁਤ ਲੋਕ ਆ ਰਹੇ ਆ ਇੱਧਰੋਂ, ਸੌ ਸੌ ਆਪਣੇ ਅਰਬ ਕੰਟਰੀਆਂ 'ਚੋਂ ਬਹੁਤ ਮੂਵ ਹੋ ਰਹੇ ਆ ਉੱਧਰ ਨੂੰ ਲੋਕ।
ਮਤਲਬ ਵਧੀਆ ਜਰੀਆ ਹੈਗਾ, ਬੰਦਾ ਉੱਥੇ 3-3 ਹਜ਼ਾਰ, 25-2500 ਯੂਰੋ ਵੀ ਕਮਾਈ ਜਾਂਦੇ ਆ।
ਹੂੰ।
ਮਤਲਬ ਵੀ ਖਰਚਾ ਖੁਰਚਾ ਕੱਢ ਕੇ 1.5-1.5 ਲੱਖ, 2-2 ਲੱਖ ਵੀ ਬਚੀ ਜਾਂਦਾ ਬਹੁਤਿਆਂ ਨੂੰ।
ਅਤੇ ਬਾਕੀ ਇੰਡੀਆ ਵਾਲਾ ਲਾਇਸੈਂਸ ਵਗੈਰਾ ਇੱਥੇ ਯੂਰਪ 'ਚ ਚੇਂਜ ਨਹੀਂ ਹੁੰਦਾ ਹੈਗਾ, ਚਾਹੇ ਹੈਵੀ ਆ ਚਾਹੇ ਛੋਟਾ ਹੈਗਾ,
ਹਾਂ, ਉਹ ਅੱਗੇ ਹੋ ਜਾਂਦੇ ਸੀ, ਹੁਣ ਨਹੀਂ, ਹੁਣ ਉਹ ਗੱਲਾਂ ਨਹੀਂ ਰਹੀਆਂ।
ਹੁਣ ਤਾਂ ਇੱਥੇ ਕਰਨਾ ਹੀ ਪੈਂਦਾ।
ਅੱਗੇ ਕਈ ਕੰਟਰੀਆਂ 'ਚ ਹੋ ਜਾਂਦੇ ਸੀ।
ਹੂੰ
ਮਤਲਬ ਯੂਰਪ ਦਾ ਲਾਇਸੈਂਸ ਹਰੇਕ ਯੂਰਪ ਕੰਟਰੀ 'ਚ ਹੀ ਚੱਲਦਾ ਲਗਭਗ। ਅਤੇ ਬਾਅਦ 'ਚੋਂ ਮੇਨ ਗੱਲ ਰਿਹਾਇਸ਼ਾਂ ਦੀ ਆ ਜਾਂਦੀ ਆ, ਤੁਹਾਨੂੰ ਅੱਗੇ ਵੀ ਦੱਸਿਆ। ਰਿਹਾਇਸ਼ ਬਾਈ ਆਪਦੀ ਪਹਿਲਾਂ ਪਤਾ ਕਰਕੇ ਆਓ, ਰਿਹਾਇਸ਼ਾਂ ਅੱਜ ਕੱਲ੍ਹ ਨਾ,
ਹੂੰ। ਰਿਹਾਇਸ਼ ਦਾ ਯਾਰ ਬਹੁਤ ਬਹੁਤ ਪੰਗਾ, ਰਿਹਾਇਸ਼ ਤਾਂ ਮਿਲਦੀ ਹੋਈ ਨਹੀਂ ਹੈਗੀ ਕਿਸੇ ਨਾਲ ਰਹਿਣ ਨੂੰ।
ਕਿਉਂਕਿ ਹੁਣ ਤੁਸੀਂ ਦੇਖੋ ਯਾਰ, ਇੰਨਾ ਬੰਦਾ ਆ ਗਿਆ, ਰਿਹਾਇਸ਼ਾਂ ਤਾਂ ਹੁਣ ਨਹੀਂ ਮਿਲ ਰਹੀਆਂ, ਇਹ 1.5-2 ਲੱਖ ਬੰਦੇ ਨੇ ਹੋਰ ਆਉਣਾ, ਵਿੱਚ ਹੀ ਐਡਜਸਟ ਹੋਣਾ ਨਾ, ਤਾਂ ਕਰਕੇ ਰਿਹਾਇਸ਼ਾਂ ਕਰਕੇ ਤਾਂ ਬਹੁਤ ਔਖਾ।
ਹੂੰ। ਹੁਣ ਜਿਵੇਂ ਹੁਣ ਇੱਥੇ ਵੀ ਸਾਨੂੰ ਕਈ ਸਾਨੂੰ ਦੱਸ ਦਿੰਦੇ ਨਾਲ ਦੇ ਮੁੰਡੇ ਵੀ ਹਾਂ ਇੱਥੇ ਵੀ ਕੰਮ ਹੈਗਾ ਗਾ, ਵੀ ਜੇ ਕੋਈ ਬੰਦਾ ਕੰਮ 'ਤੇ ਲਵਾਉਣਾ ਗਾ, ਪਰ ਕੰਮ 'ਤੇ ਹੁਣ ਬੰਦੇ ਨੂੰ ਇੱਥੇ ਬੁਲਾਈਏ ਕਿਵੇਂ, ਰਿਹਾਇਸ਼ ਹੀ ਨਹੀਂ ਹੈਗੀ, ਰੱਖਣਾ ਕਿਹਦੇ ਕੋਲ ਆ ਬੰਦੇ ਨੇ, ਰਹਿਣਾ ਕਿਹਦੇ ਕੋਲ ਆ, ਜੇ ਕੰਮ ਮਿਲਦਾ ਵੀ ਆ।
ਮੇਨ ਗੱਲ ਰਿਹਾਇਸ਼ ਦੀ ਹੋ ਜਾਂਦੀ ਹੈ।
ਮੇਨ ਰਿਹਾਇਸ਼ ਦੀ ਹੋ ਜਾਂਦੀ ਆ। ਹੁਣ ਜਿਵੇਂ ਇੱਥੇ ਕਈ ਸਟਾਲਿਆਂ ਵਿੱਚ ਚਾਹੀਦੇ ਆ ਬੰਦੇ, ਕਈ ਫੈਕਟਰੀਆਂ 'ਚ ਚਾਹੀਦੇ ਹੁੰਦੇ ਆ ਬੰਦੇ, ਬੰਦਾ ਹੁਣ ਬੁਲਾਈਏ ਕਿੱਥੋਂ? ਨੇੜੇ ਤੇੜੇ ਦਾ ਹੋਵੇ ਬੰਦਾ ਚੱਲ ਕਹਿ ਜਾਂਦਾ ਉਹਨੂੰ ਬਾਈ ਹਾਂ ਇੱਥੇ ਲੱਗ ਜਾ ਜਾ ਕੇ ਕੰਮ 'ਤੇ, ਪਰ ਹੁਣ ਬੰਦੇ ਹੁੰਦੇ ਆ ਸਾਰੇ ਦੂਰੋਂ ਮੈਸੇਜ ਕਰਨ ਵਾਲੇ, ਕੋਈ ਬੰਦਾ ਬਰੇਸ਼ੀਆ ਤੋਂ ਮੈਸੇਜ ਕਰਦਾ, ਕੋਈ ਕਲਾਬਰੀਆ ਤੋਂ ਮੈਸੇਜ ਕਰਦਾ ਗਾ, ਕੋਈ ਰੋਮਾ ਤੋਂ। ਵੀ ਰਿਹਾਇਸ਼ ਹੀ ਹੈ ਨਹੀਂ ਇੱਥੇ ਯਾਰ, ਪੰਗਾ ਤਾਂ ਰਿਹਾਇਸ਼ ਪਾਉਂਦੀ ਆ, ਜੇ ਕੰਮ ਵੀ ਦਵਾ ਦਾਂਗੇ ਰਿਹਾਇਸ਼ ਵੀ ਰਹਿਣਾ ਕਿੱਥੇ ਇੱਥੇ ਆ ਕੇ।
ਕੰਮ ਮਤਲਬ ਗਰਮੀਆਂ 'ਚ ਤਾਂ ਅਸੀਂ ਪਹਿਲਾਂ ਸਿਆਲਿਆਂ 'ਚ ਵੀਡੀਓ ਬਣਾਈ ਸੀ ਵੀ ਕੰਮਾਂ ਦਾ ਬੁਰਾ ਹਾਲ ਆ।
ਹੂੰ
ਸਿਆਲਿਆਂ 'ਚ 2 ਕੁ ਮਹੀਨੇ ਯਾਰ ਕੰਮ ਖੜ੍ਹ ਜਾਂਦੇ ਆ, ਕਿਉਂਕਿ ਜਿਹੜੇ ਖੇਤੀ ਵਾਲੇ ਬੰਦੇ ਹੁੰਦੇ ਆ, ਜਿਹੜੇ ਪੱਕੇ ਬੰਦੇ ਵੀ ਆ, ਉਹ ਕਈ ਵਾਰ ਉਹਨਾਂ ਨੂੰ ਆਦਤ ਹੁੰਦੀ ਆ ਵੀ ਖੇਤੀ ਵੀ ਕਰਦੇ ਆ ਉਹ, ਕਿਉਂਕਿ 6 ਮਹੀਨੇ ਇੰਡੀਆ, 6 ਮਹੀਨੇ ਇੱਧਰ।
ਹੂੰ ਹੂੰ। ਕਿਉਂਕਿ ਤੇ ਕੰਮਾਂ ਦਾ ਨਾ ਇੱਥੇ ਹੋਰ ਚੱਕਰ ਆ, ਜੇ ਬੰਦੇ ਨੂੰ ਬੋਲੀ ਆਉਂਦੀ ਆ, ਲਾਇਸੈਂਸ ਆ ਕੋਲੇ, ਫਿਰ ਤਾਂ ਕੰਮ ਬਹੁਤ ਆ, ਅਤੇ ਜੇ ਬੋਲੀ ਨਹੀਂ ਆਉਂਦੀ ਹੈਗੀ, ਲਾਇਸੈਂਸ ਨਹੀਂ ਹੈਗਾ, ਫਿਰ ਕੰਮ ਬਹੁਤ ਔਖਾ ਮਿਲਦਾ ਗਾ, ਕਿਉਂਕਿ ਫਿਰ ਕੋਈ ਫੈਕਟਰੀ ਵੀ ਨਹੀਂ ਦੇ ਕੇ ਰਾਜੀ ਹੈਗੀ ਵੀ ਹਾਂ ਇਹ ਇੱਥੇ ਪਹੁੰਚੂ ਕਿਵੇਂ ਜਾਂ ਇਹ ਸਮਝੂ ਕਿਵੇਂ ਸਾਡੀ ਗੱਲਬਾਤ, ਉਹ ਪੰਗਾ ਪੈ ਜਾਂਦਾ ਹੈਗਾ। ਅਤੇ ਜ਼ਿਆਦਾਤਰ ਆਪਾਂ ਨੂੰ ਬੰਦੇ ਮੈਸੇਜ ਕਰਦੇ ਉਹ ਹੁੰਦੇ ਜਿਹੜੇ ਆਏ 9 ਮਹੀਨੇ ਵਾਲੇ ਪੇਪਰਾਂ 'ਤੇ ਹੁੰਦੇ ਆ, ਹਜੇ ਹੁੰਦੇ ਵੀ ਕੱਚੇ ਹੀ ਆ। ਆਪਣੇ ਏਰੀਏ 'ਚ ਤਾਂ ਕੱਚੇ ਬੰਦੇ ਨੂੰ ਕੰਮ ਮਿਲਦਾ ਹੀ ਨਹੀਂ ਹੈਗਾ, ਜਿਹੜੇ ਏਰੀਏ 'ਚ ਅਸੀਂ ਰਹਿੰਦੇ ਹਾਂ ਇੱਥੇ ਤਾਂ।
ਬਾਕੀ ਮੇਨ ਗੱਲ ਆ, ਜਿਹੜੇ ਇੰਡੀਆ ਤੋਂ ਵੀਡੀਓ ਦੇਖ ਰਹੇ ਆ ਬਾਬੇ, ਸਾਡੀਆਂ ਰੀਲਾਂ ਦੇਖ ਕੇ ਨਾ ਆਓ,
<laughs> ਰੀਲਾਂ ਦੇਖ ਕੇ 18 ਲੱਖ ਨਾ ਲਾਓ।
ਰੀਲਾਂ ਦੇਖ ਕੇ 18 ਲੱਖ ਨਾ ਲਾਓ। ਅਸੀਂ ਹੈਗੇ ਹੁਣ ਵੈਲ ਸੈਟਡ ਵੀ, ਚੱਲ ਅਸੀਂ ਤਾਂ ਆਈ ਵੈਲ ਸੈਟਡ ਸੀ, ਫੈਮਿਲੀ ਵਾਲੇ ਪੇਪਰਾਂ 'ਤੇ ਆਏ ਆ।
ਹੂੰ
ਵੀ ਥੋੜ੍ਹਾ ਜਿਹਾ ਤੁਹਾਨੂੰ 2-3 ਸਾਲ ਤਾਂ ਤਸੀਹਾ ਝੱਲਣਾ ਪਊਗਾ ਪੂਰਾ, ਤਾਂ ਕਰਕੇ ਆਪਦਾ ਸੋਚ ਸਮਝ ਕੇ ਆਓ।
ਹੂੰ
ਪਰ ਫਿਰ ਇਟਲੀ ਵਧੀਆ, ਮਤਲਬ ਠੀਕ ਆ, ਮਤਲਬ ਡਿਪਰੈਸ਼ਨ ਨਹੀਂ ਹੈਗਾ ਇਟਲੀ 'ਚ ਵੀ ਚੱਲੀ ਜਾਂਦੀ ਆ ਡਾਵਾਂ ਡੋਲ ਵੀ ਸੈੱਟ ਆ ਕੰਮ ਵੀ, ਬੰਦਾ ਖੁਸ਼ ਜਿਹਾ ਰਹਿੰਦਾ ਗਾ ਵੀ, ਐਵੇਂ ਨਹੀਂ ਬਹੁਤ ਪੈਸਾ ਕੁੱਟਦਾ ਬੰਦਾ, ਐਵੇਂ ਨਹੀਂ।
ਉਹ ਐਂ ਆ, ਡਿਪੈਂਡ ਕਰਦਾ ਨਾ, ਜੇ ਬੰਦੇ ਨੂੰ ਆਉਂਦੇ ਨੂੰ ਕੰਮ ਵਗੈਰਾ ਮਿਲ ਜੇ ਉਹਨੂੰ ਤਾਂ ਲੱਗਦਾ ਹੀ ਬਹੁਤ ਵਧੀਆ ਹੈਗਾ ਇਟਲੀ।
ਹਾਂ,
ਜਿਹੜੇ ਬੰਦੇ ਨੂੰ ਆਉਂਦੇ ਨੂੰ ਕੰਮ ਨਹੀਂ ਮਿਲਦਾ ਹੈਗਾ, ਇੱਕ ਏਜੰਟ ਥੋੜ੍ਹਾ ਬਹੁਤਾ ਤੰਗ ਕਰ ਦੇਵੇ ਬੰਦੇ ਨੂੰ, ਉਹ ਤਾਂ ਫਿਰ ਜ਼ਹਿਰ ਵਰਗਾ ਹੀ ਲੱਗਦਾ ਹੈਗਾ।
ਕੰਮ ਵੀ ਜਿਹਨੂੰ ਮਿਲ ਜੇ, ਜਿਹਨੂੰ ਆਉਣ ਸਾਰ ਦੂਜੇ ਦਿਨ ਬਾੜ ਦਿੰਦੇ ਨਾ ਸਿਹਰਿਆਂ 'ਚ ਬਾਬੇ, ਐਂ 2-2 ਕਿਲੋਮੀਟਰ ਲੰਬਾ ਲਾਈਨ ਹੁੰਦੀ ਆ, ਐਂ ਤੋੜਨੀਆਂ ਹੁੰਦੀਆਂ, ਉਹ ਆਪਣੇ ਉਹਦੇ ਵਰਗਾ ਹੁੰਦਾ, ਖੀਰਿਆਂ ਵਰਗੀ ਹੁੰਦੀ ਆ ਇੱਥੇ, ਉਹ ਯਕੀਨੀ ਕਹਿ ਦਿੰਦੇ ਆ, ਪਰ ਐਂ ਐਂ ਹੋ ਕੇ ਤੋੜਨੀ ਪੈਂਦੀ ਆ, ਫੇਰ ਬੰਦਾ ਕੱਢਦਾ ਗਾਲਾਂ ਰੀਲਾਂ ਵਾਲਿਆਂ ਦੀ।
ਹੂੰ ਹੂੰ। ਓਏ ਆਪਣੇ ਇੰਡੀਆ ਤੋਂ ਤਾਂ ਚੱਲ ਆਪਣੇ ਰਿਸ਼ਤੇਦਾਰ ਵੀ ਆਇਆ, ਉਹਨੂੰ ਦੱਸਣ ਲੱਗ ਗਏ ਵੀ ਹਾਂ ਤੇਰਾ ਐਂ ਖੇਤੀ ਦਾ ਕੰਮ ਆ। ਚੱਲ ਖੇਤੀ ਦਾ ਤਾਂ ਕਹਿੰਦਾ ਕੋਈ ਚੱਕਰ ਨਹੀਂ, ਆਪਾਂ ਕਰਦੇ ਆਏ ਆ ਖੇਤੀ ਤਾਂ ਕਰ ਲਾਂਗੇ।
ਇੱਥੇ ਵਾਲੀ ਖੇਤੀ ਹੋਰ ਆ।
ਉਹਨੂੰ ਕਿਹਾ ਵੀ ਇੱਥੇ ਹੋਰ ਕੰਮ ਆ, ਉੱਥੇ ਆਪਾਂ ਮਾਲਕ ਸੀਗੇ, ਇੱਥੇ ਆਪਾਂ ਨੌਕਰ ਆ।
ਹਾਂ,
ਮਾਲਕ ਤੇ ਨੌਕਰ ਦੀ ਖੇਤੀ ਵਿੱਚ ਬਹੁਤ ਫਰਕ ਹੁੰਦਾ ਹੈਗਾ। ਕਹਿੰਦਾ ਨਾ ਨਾ, ਖੇਤੀ ਦਾ ਤਾਂ ਆਪਾਂ ਕਰਦੇ ਆਏ ਆ, ਚੱਕ ਲਾਂਗੇ। ਇੱਕ ਦਿਨ ਹੀ ਗਿਆ ਦਿਹਾੜੀ ਲਾਉਣ, ਸ਼ਾਮ ਨੂੰ ਢੂਹੀ ਜੀ ਫੜੀ ਫਿਰੇ। ਕਹਿੰਦਾ ਵੀ ਬਹੁਤ ਔਖਾ ਹੈਗਾ ਇੱਥੇ। ਤੇ ਹੁਣ ਤਾਂ ਜਿਹੜਾ ਬੰਦਾ ਸਾਨੂੰ ਕਹਿੰਦਾ ਹੈਗਾ ਵੀ ਹਾਂ ਕੋਈ ਨਹੀਂ ਖੇਤੀ ਦਾ ਤਾਂ ਆਪਾਂ ਚੱਕ ਦਾਂਗੇ, ਉਹਨੂੰ ਕਹਿੰਦਾ ਹਾਂ ਹਾਂ ਬਾਈ ਇੰਡੀਆ ਵਾਂਗੂ ਹੀ ਆ ਖੇਤੀ, ਕੋਈ ਚੱਕਰ ਨਹੀਂ, ਚੱਕਦੇ। ਚਾਰ ਪੰਪ ਦੇ ਕੇ ਤੋਰੀ ਦਾ ਉਹਨੂੰ ਹੋਰ।
5-7 ਕਿੱਲੋ ਭਾਰ ਉੱਡਦਾ ਬਾਬੇ ਪਹਿਲਾਂ ਬੰਦਿਆਂ ਦਾ, ਫੇਰ ਪਤਾ ਲੱਗਦਾ, ਫੇਰ ਕਹਿੰਦੀ ਆ ਇਟਲੀ।
ਹੂੰ। ਲੱਕ ਤੜਾਉਣਾ ਪੈਂਦਾ ਹੈਗਾ, ਫੇਰ ਇਟਲੀ ਰਾਸ ਆਉਂਦੀ ਆ ਲੱਕ ਤੜਾ ਕੇ।
ਤੇ ਕਾਫੀ ਟਾਈਮ ਤੋਂ ਇਦਾਂ ਦੀ ਕੋਈ ਵੀਡੀਓ ਬਣਾਈ ਨਹੀਂ ਸੀ, ਅਸੀਂ ਕਿਹਾ ਇਨਫੋਰਮੇਸ਼ਨ ਦੇ ਦਈਏ ਮਾੜੀ ਮੋਟੀ ਵੀ, ਜਿੰਨਾ ਕੁ ਯਾਰ ਆਪਾਂ ਨੂੰ ਪਤਾ ਹੁੰਦਾ ਆਪਾਂ ਉਨਾ ਕੁ ਦੱਸਦੇ ਹਾਂ, ਆਪਦੇ ਕੋਲੋਂ ਜੋੜ ਕੇ ਗੱਲਾਂ ਨਹੀਂ ਮਾਰਦੇ। 5 ਸਾਲ ਹੋ ਗਏ ਇਟਲੀ 'ਚ ਆਇਆ ਨੂੰ, ਜਿੰਨਾ ਕੁ ਐਕਸਪੀਰੀਅੰਸ ਆ, 6 ਸਾਲ ਮਣੀ ਨੂੰ ਹੋ ਗਏ, 5 ਸਾਲ ਮੈਨੂੰ ਹੋ ਗਏ, ਉਨਾ ਕੁ ਤੁਹਾਨੂੰ ਦੱਸ ਦਿੰਦੇ ਹਾਂ, ਐਵੇਂ ਨਹੀਂ ਆਪਾਂ
ਤੇ ਜਸ਼ਨ ਦੇ ਕਹਿਣਾ ਵੀ ਇੱਕ ਵਿੱਚ ਕਲੀਤਾ ਤਾਂ ਚਲਾਉਣਾ ਹੀ ਪੈਂਦਾ ਸਾਈਕਲ।
ਵਿੱਚ ਕਲੀਤਾ ਦਾ ਇੰਪੋਰਟੈਂਟ ਤੇ ਬਾਬੇ ਸਾਈਕਲ ਇੰਪੋਰਟੈਂਟ ਆ, ਸਾਈਕਲ ਨਾਲ ਯਾਰੀ ਪਾਉਣੀ ਪੈਣੀ ਆ ਤੁਹਾਨੂੰ ਪਹਿਲੇ 2-3 ਸਾਲ।
ਸਾਈਕਲ ਤਾਂ ਕਹਿੰਦਾ ਚਲਾਉਣਾ ਹੀ ਚਲਾਉਣਾ ਪੈਂਦਾ ਉਹਨੂੰ। ਹੂੰ
ਜਿੰਨੀ ਛੇਤੀ ਬੰਦਾ ਲਾਇਸੈਂਸ ਕਰ ਲੂ ਉਨਾ ਸੌਖਾ ਰਹੂਗਾ। ਜੇ ਕੋਈ ਫੈਮਿਲੀ ਵਾਲੇ ਪੇਪਰਾਂ ਤੇ ਆਉਂਦਾ ਤਾਂ ਆਉਣ ਸਾਰ ਬਾਬੇ ਸਿੱਧਾ ਲਾਇਸੈਂਸ ਤੇ ਜੁਟੋ, ਸਿੱਧਾ ਆਉਣ ਸਾਰ ਲਾਇਸੈਂਸ ਕਰੋ, ਕੰਮ ਤੇ ਬਾਅਦ ਚੋਂ ਲੱਗੋ, ਲਾਇਸੈਂਸ ਬਿਨਾਂ ਜ਼ਿੰਦਗੀ ਔਖੀ।
ਹੂੰ। ਹਾਂ, ਇੱਕ ਬੋਲੀ ਸਿੱਖੋ।
ਕਿਉਂਕਿ ਹਾਂ ਇੱਥੇ ਆਪਾਂ ਸ਼ਹਿਰਾਂ 'ਚ ਨਹੀਂ ਰਹਿੰਦੇ ਹੈਗੇ, ਲਾਇਸੈਂਸ ਤੋਂ ਬਿਨਾਂ ਨਾ ਜਾਣਾ ਕਿਤੇ ਕੰਮ ਕਾਰ ਤੇ, ਸ਼ਹਿਰਾਂ 'ਚ ਹੁੰਦਾ ਕੰਮ ਕਾਰ ਵੀ ਸ਼ਹਿਰ 'ਚ ਹੀ ਰਹੀਏ, ਸ਼ਹਿਰ 'ਚ ਹੀ ਬੰਦਾ ਚਲਾ ਜਾਂਦਾ ਮੈਟਰੋ ਵੜ ਕੇ, ਬੱਸ ਵੜ ਕੇ। ਪਿੰਡਾਂ ਤੋਂ ਕੰਮਾਂ 'ਚ ਜਾਣਾ ਸਾਈਕਲ ਤੇ ਜਾਣਾ ਪੈਂਦਾ ਫਿਰ।
ਇੱਥੇ ਹੈ ਨਾ ਇਟਲੀ ਵਿੱਚ ਇੱਦਾਂ ਗਾ ਵੀ ਆਪਣੇ ਇੰਡੀਅਨਾਂ ਦੀ ਆਬਾਦੀ ਜ਼ਿਆਦਾਤਰ ਪਿੰਡਾਂ 'ਚ ਨੂੰ ਵਸੀ ਹੋਈ ਆ, ਕਿਉਂਕਿ ਇੱਥੇ ਪਿੰਡਾਂ 'ਚ ਬਹੁਤ ਫੈਕਟਰੀਆਂ ਨੇ, ਬਹੁਤ ਸਤਾਲੇ, ਡੇਅਰੀ ਫਾਰਮ ਵੀ ਨੇ, ਤਾਂ ਕਰਕੇ ਪਿੰਡਾਂ 'ਚ ਬਹੁਤ ਆਬਾਦੀ ਵਸੀ ਹੋਈ ਆ। ਮੇਨ ਵੱਡੇ ਸ਼ਹਿਰਾਂ ਵਿੱਚ ਬਹੁਤ ਘੱਟ ਇੰਡੀਅਨ ਰਹਿੰਦੇ ਨੇ। ਤਾਂ ਕਰਕੇ ਵੀ ਇੱਥੇ ਬੱਸਾਂ ਦੀ ਸਰਵਿਸ ਵੀ ਸਟੂਡੈਂਟਾਂ ਲਈ ਆ ਜ਼ਿਆਦਾਤਰ, ਆਮ ਬੰਦਿਆਂ ਲਈ ਉਨੀ ਬੱਸਾਂ ਦੀ ਸਰਵਿਸ ਹੈ ਨਹੀਂ ਗੀ।
ਹਾਂ, ਸਕੂਲਾਂ ਦੇ ਟਾਈਮ 'ਤੇ ਹੀ ਹੁੰਦੀਆਂ ਮਤਲਬ ਬੱਸਾਂ।
ਸਕੂਲਾਂ ਦੇ ਟਾਈਮ 'ਤੇ ਬੱਸਾਂ ਆਉਣੀਆਂ ਨੇ, ਬਸ ਉਹੀ ਤੁਸੀਂ ਚੜ੍ਹ ਸਕਦੇ ਹੋ, ਉਹਨਾਂ 'ਤੇ ਹੀ ਆ ਸਕਦੇ ਹੋ, ਪਰ ਉਹ ਸਕੂਲਾਂ ਦੇ ਟਾਈਮ 'ਤੇ ਹੀ ਆਉਂਦੀਆਂ ਨੇ, ਦੂਜੇ ਟਾਈਮ ਹੈ ਨਹੀਂ ਗੇ। ਆਪਣੇ ਇੰਡੀਆ ਵਾਂਗੂ ਨਹੀਂ ਹੈਗੇ ਵੀ ਹਾਂ ਲਗਾਤਾਰ ਬੱਸਾਂ ਆਈ ਜਾਣਗੀਆਂ।
ਬਾਕੀ ਪਿੰਡ ਪੁੰਡ ਆਪਣੇ ਇੰਡੀਆ ਵਾਂਗੂ ਇਹ ਪਿੰਡਾਂ 'ਚ ਹੀ ਆ ਜ਼ਿਆਦਾ, ਪੰਜਾਬ ਹੀ ਆ ਮਤਲਬ ਇੱਕ ਤਰ੍ਹਾਂ ਦਾ ਇਟਲੀ ਸਾਰਾ ਹੀ ਵੀ ਖੇਤੀ ਆ।
ਹੂੰ। ਖੇਤੀ ਖੂਤੀ ਹੁੰਦੀ ਆ ਪੂਰੀ।
ਆਲਾ ਦੁਆਲਾ ਮਾੜਾ ਜਿਹਾ ਦਿਖਾ ਦੇ ਇੱਕ ਵਾਰ, ਮਰਾ ਦੇ ਨਿਗਾਹ, ਹੁਣ ਤਾਂ ਮੱਕੀਆਂ ਵੱਡੀਆਂ ਹੋਈਆਂ ਹੋਈਆਂ ਨੇ।
ਆਹ ਮੱਕੀਆਂ ਲਾਈਆਂ ਪਈਆਂ ਨੇ ਆਲੇ ਦੁਆਲੇ।
ਆ ਜਾ ਦਿਖਾ ਦਈਏ, ਤੁਰ ਫਿਰ ਕੇ ਆ ਜਾ ਨਾਲ ਹੀ ਤੁਰੇ।
ਤੇ ਸ਼ਾਮ ਦਾ ਵੇਲਾ ਆਉਂਦਾ ਬਾਬੇ ਹੁਣ, ਉਹ ਵੀ ਹੋਣ ਲੱਗ ਗਿਆ, ਮਤਲਬ ਹਨੇਰਾ ਵੀ ਛੇਤੀ ਹੋਣ, ਹਨੇਰਾ ਛੇਤੀ ਹੋ ਜਾ ਕਰਨਾ ਹੁਣ। 7 ਵੱਜ ਗਏ ਨਾ ਹੁਣ, 7 ਵੱਜ ਗਏ।
ਹਾਂ,
ਥੋੜੇ ਟਾਈਮ ਨੂੰ ਦੇਖੋ ਤੁਸੀਂ, ਮਹੀਨੇ ਕੁ ਨੂੰ ਜਦੋਂ ਘੰਟਾ ਚੇਂਜ ਹੋ ਗਿਆ, ਇੱਥੇ ਰਾਤ ਹੋ ਜਾ ਕਰਨੀ ਆ ਇਸ ਵੇਲੇ ਨੂੰ ਤਾਂ 5 ਵਜੇ ਨੂੰ ਰਾਤ ਹੋ ਜਾਣੀ।
ਉਹ ਹੁਣ ਠੰਡ ਵੀ ਹੋਣ ਲੱਗ ਗਈ, ਹੁਣ ਮੀਂਹ ਮੂੰਹ ਦੱਸੇ ਹੋਇਆ 2-4 ਦਿਨ, ਫਰਕ ਪੈ ਗਿਆ।
ਉਹਦੇ ਉੱਧਰ ਟਰੈਕਟਰ ਨਾਲ ਘਾਹ ਕੱਟਦਾ ਫਿਰਦਾ ਉਹ ਉਹਦੇ ਪਰੇ ਇੱਕ। ਤੇ ਮੱਕੀਆਂ ਐਤਕੀ ਥੋੜੀਆਂ ਲੇਟ ਹੋ ਗਈਆਂ ਨਾ, ਕਿਉਂਕਿ ਮੀਂਹ ਮੂੰਹ ਬਹੁਤ ਪਈ ਗਏ ਆ ਪਹਿਲਾਂ, ਥੋੜੀਆਂ ਲੇਟ ਲਾਈਆਂ ਨਹੀਂ ਹੁਣ ਨੂੰ ਅੱਗੇ ਤਾਂ ਵੱਢ ਦਿੰਦੇ ਆ, ਪਰ ਹੁਣ ਵੀ ਬਸ 10-12 ਦਿਨ ਹੋਰ ਆ ਮੱਕੀਆਂ ਦੇ।
ਹਫ਼ਤਾ ਖੰਡ ਹੋਰ ਆ, ਹਫ਼ਤੇ 10 ਦਿਨਾਂ 'ਚ ਚੱਕ ਲੈਣੀਆਂ ਨੇ ਮੱਕੀਆਂ ਬਸ। ਕਿਉਂਕਿ ਆਪਣਾ ਏਰੀਆ ਜਿਹੜਾ ਸਾਰਾ ਇਹ ਡੈਰੀ ਫਾਰਮ ਵਾਲਾ ਹੀ ਆ, ਇੱਥੇ ਮੱਕੀ ਹੋ ਗਈ, ਬਰਸੀਨ ਹੋ ਗਿਆ, ਚਰੀ ਹੋ ਗਈ, ਇਹੋ ਜਿਹਾ ਕੁਛ ਹੀ ਜ਼ਿਆਦਾ ਲਾਉਂਦੇ ਆ, ਕਿਉਂਕਿ ਡੈਰੀ ਫਾਰਮ ਦਾ ਏਰੀਆ ਜ਼ਿਆਦਾ ਆ ਗਿਆ।
ਉਹ ਇਟਲੀ ਹੁਣ ਲਗਭਗ ਸਾਰੇ ਇੱਕੋ ਹੀ ਕਿਤੇ ਕਿਤੇ ਯਾਰ, ਜਿਵੇਂ ਬੇਰੀਆਂ ਬਾਰੀਆਂ ਲੱਗਦੀਆਂ ਨੇ, ਬੇਰੀਆਂ ਨਹੀਂ ਉਹ ਦੂਜਾ ਅੰਗੂਰ ਵਗੈਰਾ, ਵਾਈਨ ਵੂਈਨ ਬਣਦੀ ਆ ਤੁਹਾਨੂੰ ਪਤਾ ਇਟਲੀ 'ਚ।
ਬਲੂਬੇਰੀਆਂ ਹੋ ਗਿਆ, ਅੰਗੂਰਾਂ ਦੇ,
ਤੇ ਬਸ ਸ਼ਰਾਬ ਸ਼ਰੂਬ ਵਾਲੀਆਂ ਫੈਕਟਰੀਆਂ ਉਹ ਇੱਧਰ ਨਹੀਂ ਸਾਡੇ ਕੰਨੀ ਨਹੀਂ ਹੈਗੀਆਂ, ਉਹ ਪਹਾੜਾਂ ਪਹੂੜਾਂ 'ਚ ਹੀ ਆ ਇਹ।
ਵਾਈਨ ਦੀਆਂ ਫੈਕਟਰੀਆਂ ਨੇ,
ਸਾਡਾ ਏਰੀਆ ਯਾਰ ਮੱਕੀ ਲਾਉਂਦਾ, ਕਿਉਂਕਿ ਸਾਰੇ ਸਤਾਲੇ ਆ ਸਾਡੇ ਏਰੀਏ 'ਚ, ਸਾਰੇ ਤੁਹਾਨੂੰ ਆਲੇ ਦੁਆਲੇ ਸਤਾਲੇ ਮਿਲਣਗੇ।
ਕਿਉਂਕਿ ਸਾਰੇ ਡੈਰੀ ਫਾਰਮ ਆ ਆਪਣੇ ਆਪ ਦਾ।
ਸਾਡਾ ਪਿੰਡ ਤਾਂ ਹੈ ਹੀ ਸਤਾਲਿਆਂ ਵਾਲਾ ਹੈਗਾ। ਮੈਂ ਕਹਿੰਦਾ ਆਪਣੇ ਪਿੰਡ 'ਚ ਹੋਣਗੇ 10 ਸਤਾਲੇ ਆਰਾਮ ਨਾਲ,
ਹੋਣਗੇ 10 ਡੈਰੀ ਫਾਰਮ ਆਰਾਮ ਨਾਲ ਹੋਣਗੇ।
ਤਾਂ ਹੀ ਇੱਥੇ ਮੱਛਰ ਵੀ ਜ਼ਿਆਦਾ ਯਾਰ ਸਾਡੇ ਪਿੰਡ 'ਚ।
ਲੇਕਿਨ ਚੱਕਰ ਇਹ ਨਾ, ਇੱਧਰ ਨੂੰ ਕਰਮੋਨੇ ਵਿੱਚ ਨੂੰ ਮਾਲਕ ਤਕੜੇ ਨੇ, ਸਾਰਿਆਂ ਕੋਲ ਜ਼ਮੀਨਾਂ ਬਹੁਤ ਨੇ,
ਹਾਂ, ਪੱਧਰ ਏਰੀਆ ਆ ਜਾਂਦਾ ਨਾ।
ਪੱਧਰ ਏਰੀਆ ਇੱਕ, ਜ਼ਮੀਨਾਂ ਬਹੁਤ ਨੇ, ਤਾਂ ਕਰਕੇ ਇਹਨਾਂ ਨੇ ਡੈਰੀ ਫਾਰਮ ਖੋਲ੍ਹੇ ਹੋਏ ਨੇ। ਤੇ ਜਿੱਧਰ ਨੂੰ ਖੇਤੀਬਾੜੀ ਹੁੰਦੀ ਆ ਉਧਰ ਨੂੰ ਮਾਲਕ ਹੈਗਾ ਜਿਵੇਂ 50-50 ਕਿੱਲਿਆਂ ਵਾਲੇ, ਉਹ ਫਿਰ ਕਰਦੇ ਆ ਵੀ ਫਲ ਫਰੂਟ ਲਾ ਲਿਆ, ਸਬਜ਼ੀਆਂ ਲਾ ਲਈਆਂ। ਇੱਧਰ ਨੂੰ ਹੈਗਾ ਮਾਲਕ 1000 ਕਿੱਲਾ, 1200 ਕਿੱਲਾ ਜ਼ਮੀਨ ਦਾ, 1500 ਕਿੱਲਾ।
ਤੇ ਇੱਕ ਰਿਕੁਐਸਟ ਤੁਹਾਡੇ ਅੱਗੇ ਹੋਰ ਆ ਬਾਬੇ ਯਾਰ, ਦੂਜੇ ਵਲੌਗ ਵੀ ਦੇਖਿਆ ਕਰੋ ਘੁੰਮਣ ਫਿਰਨ ਵਾਲੇ ਯਾਰ, ਆਹ ਵਲੌਗ ਤੇ ਤਾਂ ਬੜੇ ਵਿਊ ਆ ਜਾਂਦੇ ਇਹਨਾਂ ਦੇ, ਤਾਂ ਮਾੜਾ ਮੋਟਾ ਮੋਟੀਵੇਸ਼ਨ ਮਿਲਦੀ ਆ, ਘੁੰਮਣਾ ਫਿਰਨਾ ਚਾਹੀਦਾ ਬੰਦੇ ਨੂੰ, ਦੇਖਿਆ ਕਰੋ। ਆਪਾਂ ਬੜੀਆਂ ਕੰਟਰੀਆਂ ਘੁੰਮ ਲਈਆਂ ਯਾਰ, ਇੰਨੇ ਉਹ ਘੁਮਾ ਤੇ ਉਹਨਾਂ ਦੇ ਵਿਊ ਨਹੀਂ ਆਉਂਦੇ ਯਾਰ ਚੱਜ ਨਾਲ।
ਹਾਂ, ਹੋਰ
ਤੇ ਵਲੌਗ ਲਾਈਕ ਕਰ ਦਿਓ, ਕਮੈਂਟ ਕਰਿਓ ਅੱਗੇ ਤੁਹਾਨੂੰ ਕੀ ਕਿੱਥੇ ਦਾ ਟੂਰ ਚਾਹੀਦਾ, ਕੀ ਇਨਫੋਰਮੇਸ਼ਨ ਚਾਹੀਦੀ ਆ, ਆਪਾਂ ਵੀਡੀਓ ਬਣਾ ਦਿਆ ਕਰਾਂਗੇ।
ਹਾਂ, ਹੁਣ ਤਾਂ ਅਸੀਂ ਮਾਈਕ ਵੀ ਲੈ ਲਏ ਯਾਰ,
ਮਾਈਕ ਯਾਰ ਪੈਸੇ ਲੱਗ ਗਏ ਯਾਰ ਹੁਣ ਤਾਂ।
DJI ਦੇ ਲੈ ਲਏ, DJI ਦੇ ਮਾਈਕ 2, ਮਾਈਕ 2 ਬਹੁਤ।
ਹਾਂ ਹਾਂ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਦੇ, ਜਿਹਨੇ ਆਉਣਾ ਇਟਲੀ ਉਹਨੂੰ ਕਰ ਦਿਓ ਸ਼ੇਅਰ, ਪਤਾ ਲੱਗ ਜੇ ਮਾੜਾ ਜਿਹਾ ਇਟਲੀ ਬਾਰੇ।
ਬਾਕੀ ਹਾਂ, ਬਾਕੀ ਕਿਸੇ ਦਿਨ ਬਣਾਵਾਂਗੇ ਆਪਾਂ, ਜਦੋਂ ਨਾ ਸਾਰੇ ਮੁੰਡੇ ਆਪਾਂ ਇਕੱਠੇ ਹੋਏ, ਸਾਰਿਆਂ ਦੀ ਸੈਲਰੀਆਂ ਵਗੈਰਾ ਤੇ ਵੀਡੀਓ ਬਣਾਵਾਂਗੇ ਵੀ ਕਿਹਦੀ ਕਿੰਨੀ ਸੈਲਰੀ ਆ,
ਤੇ ਧੰਨਵਾਦ। ਹਾਂ, ਕਿਉਂਕਿ ਸਾਰੇ ਅਸੀਂ ਲਗਭਗ ਸਾਰੇ ਅਲੱਗ-ਅਲੱਗ ਕੰਮਾਂ ਤੇ ਹੀ ਆ।
ਜਿਵੇਂ ਸਾਰੇ ਅਲੱਗ-ਅਲੱਗ ਕੰਮਾਂ ਤੇ ਵੀ ਕੀ ਕੀ ਪੈਸਾ, ਉਹ ਆਪਾਂ ਆਪਣੇ ਏਰੀਏ ਦਾ ਦੱਸਾਂਗੇ, ਬਾਕੀ ਏਰੀਏ ਦਾ ਆਪਾਂ ਨੂੰ ਵੀ ਪਤਾ ਹੈਗਾ ਕਿਸੇ ਏਰੀਏ 'ਚ।
ਜ਼ਿਲ੍ਹਿਆਂ 'ਚ ਯਾਰ ਇੱਥੇ ਫਰਕ ਪੈ ਜਾਂਦਾ, ਜ਼ਿਲ੍ਹਿਆਂ ਦੇ ਰੇਟਾਂ 'ਚ ਫਰਕ ਪੈ ਜਾਂਦਾ, ਜਿਵੇਂ ਬਰੇਸ਼ੀਆ ਦਾ ਅਲੱਗ ਆ, ਬੈਰਗਮੋ ਦਾ ਉਦੋਂ ਜ਼ਿਆਦੇ ਆ, ਐਂ ਥੋੜ੍ਹਾ ਥੋੜ੍ਹਾ।
ਹਾਂ, ਕਿ ਬਾ ਐਂ ਵੀ ਐਂ ਸਮਝ ਲਿਓ ਕਿਸੇ ਜ਼ਿਲ੍ਹੇ ਵਿੱਚ 100-200 ਇਦੋਂ ਵੱਧ ਆ, ਕਿਸੇ ਜ਼ਿਲ੍ਹੇ ਵਿੱਚ 100-200 ਘੱਟ ਆ, ਵੀ ਊਂ ਲਗਭਗ ਐਵਰੇਜ ਸੈਲਰੀ ਇਹੀ ਹੁੰਦੀ ਆ।
ਹਾਂ, ਇਹੀ ਚੱਕਰ ਆ।
ਆਪਾਂ ਬਣਾਵਾਂਗੇ ਕਿਸੇ ਦਿਨ ਵੀਡੀਓ ਵੀ ਬਹੁਤ
ਬਾਕੀ 2 ਨੰਬਰ ਦਾ ਕੰਮ ਬਾਬੇ ਇਟਲੀ ਬਹੁਤ ਘੱਟ ਮਿਲਦਾ, ਮਿਲ ਜਾਂਦਾ ਪਰ ਟਾਵਾਂ ਟੱਲਾ ਮਿਲਦਾ, ਐ ਨਹੀਂ ਵੀ ਜਿਵੇਂ ਕੰਟਰੈਕਟ ਤੋਂ ਬਿਨਾਂ ਦਾ ਕੰਮ ਮਸਾਂ ਹੀ ਮਿਲਦਾ ਗਾ, ਚੱਕਰ ਇਹ ਆਪਣੇ ਏਰੀਏ 'ਚ।
ਆ ਆਪਣੇ ਏਰੀਏ 'ਚ ਰੋਮਾ ਵਗੈਰਾ ਸਾਈਡ ਰੱਖਦਾ।
ਰੋਮਾ ਸਾਈਡ, ਨਾਪੋਲੀ ਸਾਈਡ ਤੇ ਚੱਲ ਮਿਲ ਜਾਂਦਾ।
ਹੂੰ।
ਚਲੋ ਠੀਕ ਆ ਬਾਬੇ, ਧੰਨਵਾਦ।